ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ, ਇਹ ਪਿੰਡ ਲਾਲਿਆਣਾ। ਇਸ ਪਿੰਡ ਨੂੰ ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਤਲਵੰਡੀ ਸਾਬੋ ਇੱਥੋਂ 6-7 ਕਿਲੋਮੀਟਰ ਹੈ ਤੇ ਨੇੜੇ ਦੇ ਪਿੰਡ ਇੱਕ ਪਾਸੇ ਬੰਗੀ ਰਹਿ ਜਾਂਦੀ ਹੈ, ਮਾਹੀ ਨੰਗਲ, ਜੱਜਲ, ਕਮਾਲੂ, ਇਹ ਪਿੰਡ ਇਹਦੇ ਬਿਲਕੁਲ ਨੇੜੇ ਰਹਿ ਜਾਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਗੱਬਣ ਗਾਵਾਂ ਹੈ ਤੇ ਇੱਕ ਤਾਜ਼ੀ ਸੂਈ ਹੈ। ਨਗ ਤਿੰਨੇ ਬਹੁਤ ਚੰਗੇ ਆ। ਤੁਹਾਨੂੰ ਜਿਹੜਾ ਵੀ ਨਗ ਇਹਨਾਂ ਦੇ ਵਿੱਚੋਂ ਚੰਗਾ ਲੱਗਿਆ, ਤਸੱਲੀ ਕਰਨਾ ਤੁਹਾਡਾ ਹੱਕ ਬਣਦਾ ਤੇ ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਕਿਉਂਕਿ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਹੈ। ਅਗਲੀ ਕਾਰਵਾਈ ਦੋਸਤੋ ਸਾਰੀ ਤੁਹਾਡੀ ਹੈ। ਡਿਟੇਲ ਆਪਾਂ ਸਾਰੀ ਇਹਨਾਂ ਤੋਂ ਪੁੱਛ ਲਾਂਗੇ। ਆਇਓ ਜੀ ਅੱਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਜਗਤਾਰ ਸਿੰਘ ਜੀ।
ਮੋਬਾਈਲ ਨੰਬਰ ਜੀ?
94641 51200।
94641।
51200।
51200।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਵਪਾਰ ਕਰਦੇ ਨੂੰ?
ਆਪਾਂ ਨੂੰ ਹੋ ਗਏ 5-6 ਸਾਲ ਬਾਈ।
5-6 ਸਾਲ?
ਹਾਂਜੀ ਹਾਂ।
ਵਧੀਆ ਚੱਲਦਾ?
ਹਾਂਜੀ, ਵਧੀਆ ਜੀ।
ਹੁਣ ਅੱਜ ਦੇ ਹਿਸਾਬ ਨਾਲ ਮੰਦਾ ਚੰਗਾ ਕਿਵੇਂ ਆ ਗਾਈਆਂ ਦਾ?
ਠੀਕ ਹੈ, ਵਧੀਆ, ਨਾ ਹੀ ਮੰਦਾ ਨਾ ਹੀ ਕੋਈ ਤੇਜ਼ੀ ਹੈ ਬਾਹਲੀ।
ਅੱਛਾ, ਤੇ ਆਪਣੇ ਕੋਲੇ ਊਂ ਮੱਝਾਂ ਵੀ ਆਉਂਦੀਆਂ ਕਿ ਇਕੱਲਾ ਗਾਵਾਂ ਦਾ ਕੰਮ ਹੀ?
ਨਾਰਮਲ ਜੇ। ਜਿਆਦੇ ਗਾਵਾਂ ਦਾ ਹੈਗਾ।
ਜ਼ਿਆਦੇ ਗਾਵਾਂ ਦਾ?
ਹਾਂਜੀ ਹਾਂ।
ਅੱਛਾ, ਦੱਸੋ ਡਿਟੇਲ ਇਹ ਪਹਿਲੀ ਵੈੜ ਦੀ ਜੀ ਇਹਦੀ।
ਇਹਨੇ ਦੂਜੇ ਸੂਏ ਸੂਣਾ ਜੀ।
ਅੱਛਾ ਜੀ।
ਤੇ ਇਹਨੇ ਪਹਿਲੇ ਸੂਏ ਦਿੱਤਾ ਹੈਗਾ 25-26 ਲੀਟਰ ਦੁੱਧ।
ਅੱਛਾ।
ਤੇ 8-7 ਦਿਨ ਬਾਕੀ ਹੈ ਇਹਦੇ।
8-7 ਦਿਨ?
ਹਾਂਜੀ ਹਾਂ।
ਸੀਮਨ ਦਾ ਤਾਂ ਨਹੀਂ ਪਤਾ ਜੀ ਕੋਈ ਪਤਾ?
ਨਹੀਂ, ਸੀਮਨ ਦਾ ਨਹੀਂ ਕੋਈ ਪਤਾ।
ਅੱਛਾ।
ਆਪਾਂ ਨੂੰ ਗਲਤ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਹਾਂ।
7-8 ਦਿਨਾਂ ਦੀ ਦੋਸਤੋ ਕੱਚੀ ਹੈ। ਪਹਿਲਾਂ ਮੈਂ ਤੁਹਾਨੂੰ ਦਿਖਾ ਦੇਣਾ ਹੈ ਤੇ ਲੇਵਾ ਤੁਸੀਂ ਦੇਖੋਗੇ ਨਾ, ਨਾੜਾਂ ਦੇ ਨਾਲ ਬੰਨ੍ਹਿਆ ਪਿਆ ਹੈ। ਤੇ 25-26 ਲੀਟਰ ਇਹਨੇ ਪਿਛਲੇ ਸੂਏ ਤੋਂ ਦਿੱਤਾ ਹੈ ਤੇ ਹਵਾਨਾ ਇਹਨੇ ਚੰਗਾ ਤਿਆਰ ਕਰਤਾ ਤੇ 7-8 ਦਿਨਾਂ ਦੇ ਵਿੱਚ ਤਾਂ ਹੋਰ ਵੀ ਵਧੀਆ ਬਣਾ ਲੈਣ। ਤੋਰਿਓ ਜੀ ਮਾੜਾ ਇਹਨੂੰ। ਬੋਦੀ ਵਾਲੀ ਵੱਛੀ ਹੈ, ਛੋਟਾ ਕੰਨ ਹੈ। ਇਧਰਲੇ ਪਾਸੇ ਵੀ ਤੁਸੀਂ ਨਾੜਾਂ ਦੇਖਿਓ। ਢਾਂਚਾ ਬਹੁਤ ਵਧੀਆ ਵੈੜ ਦਾ, ਹਵਾਨੇ ਵਾਲੇ ਪਾਸੋਂ ਤਾਂ ਐਕਸਟਰਾਆਰਡੀਨਰੀ ਹੈ। ਮੋੜ ਲਿਓ ਜੀ, ਮੋੜ ਲਿਓ। ਉਰਲੇ ਪਾਸੇ ਵੀ ਨਾੜਾਂ ਦੇਖੋ ਤੁਸੀਂ ਹਵਾਨੇ ਦੇ ਉੱਪਰ। ਥਣ ਬਹੁਤ ਚੰਗਾ ਲੱਗਿਆ ਹੈਗਾ, ਇੱਕੋ ਜਿਹਾ ਇੱਕੋ ਜਿਹੇ ਗੈਪ ਤੇ ਹੈ। ਤੁਹਾਨੂੰ ਮੈਂ ਪਿੱਛੋਂ ਹੋਰ ਦਿਖਾਉਣਾ ਹਵਾਨਾ ਇਹਦਾ। ਇਹਦਾ ਮੁੱਲ ਕੀ ਰੱਖਿਆ ਜੀ?
ਮੁੱਲ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਅਗਲੀ ਵੀ ਦੱਸਿਓ ਵੈੜ ਜੀ।
ਇਹ ਵੀ ਦੂਜੇ ਸੂਏ ਸੂਣ ਵਾਲੀ ਹੈਗੀ।
ਅੱਛਾ, ਕਿੰਨੇ ਕੁ ਦਿਨ ਲਊ ਜੀ ਇਹ?
ਇਹਦੇ 10 ਕੁ ਦਿਨ ਰਹਿੰਦੇ ਆ, 10 11, 10-11 ਦਿਨ ਲੈ ਜੂਗੀ ਇਹ।
10 ਕੁ ਦਿਨ? ਮੁੱਲ ਇਹਦਾ ਵੀ ਫੋਨ ਤੇ ਹੋਊ?
ਹਾਂਜੀ, ਮੁੱਲ ਇਹਦਾ ਵੀ ਫੋਨ ਤੇ ਹੋਊਗਾ। ਇਹਨੇ ਪਹਿਲੇ ਸੂਏ ਦਿੱਤਾ ਹੈਗਾ 22-23 ਲੀਟਰ ਦੁੱਧ।
22 ਲੀਟਰ ਜੀ?
ਹਾਂਜੀ ਹਾਂ।
ਠੀਕ ਹੈ ਜੀ। 22-23 ਲੀਟਰ ਇਹਨੇ ਪਹਿਲੇ ਸੂਏ ਦੁੱਧ ਦਿੱਤਾ ਤੇ ਦੂਜਾ ਸੂਆ ਹੁਣ ਸੂਣਾ ਦੋਸਤੋ ਇਹਨੇ ਵੀ। ਪ੍ਰਿੰਟ ਬਹੁਤ ਚੰਗਾ ਵੈੜ ਦਾ ਇਹਦਾ ਵੀ ਤੇ ਹਵਾਨਾ ਇਹਨੇ ਭਰਨਾ ਸਟਾਰਟ ਕਰਤਾ।
ਖੜ ਜਾ।
ਇਹ ਨਾ ਵੈਹੜ ਦੋਸਤੋ ਹੁਣੇ ਆਈ ਹੈ, ਉਹਦਾ ਕਰਕੇ ਨਾ ਥੋੜ੍ਹਾ ਜਿਹਾ ਜਾਨਵਰ ਕਰ ਜਾਂਦਾ ਹੈ। ਬਾਕੀ ਮੈਂ ਤੁਹਾਨੂੰ ਕੋਲੋਂ ਹੋਰ ਦਿਖਾ ਦਿੰਦਾ ਇਹਨਾਂ ਨੂੰ।
ਉਹ ਠੰਡੀ ਹੈ, ਕੁਛ ਨਹੀਂ ਕਹਿੰਦੀ।
ਠੀਕ ਹੈ ਜੀ।
ਉਹ ਬਸ ਉਹ ਤਾਜੀ ਆਈ ਕਰਕੇ ਥੋੜਾ ਜਿਹਾ ਗੱਲ ਕਰਦੀ ਹੈ।
ਹਾਂ, ਤੁਸੀਂ ਕੋਲੋਂ ਹੋਰ ਦੇਖ ਲਿਓ। ਆਜੋ ਜੀ, ਅਗਲੀ ਵੈਹੜ ਤੇ ਆਇਓ ਜੀ। ਇਹਦੀ ਦੱਸਿਓ ਜੀ ਡਿਟੇਲ।
ਇਹ ਵੀ ਦੂਜੇ ਸੂਏ ਸੂਈ ਹੈ, ਇਹ ਕੱਲ ਸੂਈ ਹੈ ਰਾਤ ਨੂੰ।
ਅੱਛਾ ਜੀ।
ਹਾਂ, ਕੱਲ ਰਾਤ ਦੀ ਸੂਈ ਹੈ ਇਹ। ਇਸ ਟਾਈਮ 30 ਲੀਟਰ ਦੁੱਧ ਡੱਬੇ ਮਾਰ ਕੇ ਦੇ ਦਾਂਗੇ ਆਪਾਂ।
ਮਗਰ ਬੱਚਾ ਇਹਦੇ?
ਮਗਰ ਵੱਛੀ ਹੈ ਜੀ, ਬਹੁਤ ਚੰਗੇ ਸੀਮਨ ਦੀ ਵੱਛੀ ਹੈ।
ਦੋਸਤੋ, ਮਗਰ ਇਹਦੇ ਨਾ ਬੱਚਾ ਬਹੁਤ ਚੰਗਾ, ਇਹ ਚੰਗੇ ਸੀਮਨ ਦੀ ਬੱਚੀ ਹੈ ਇਹ, ਤੇ 30 ਲੀਟਰ ਦੁੱਧ ਹੁਣ ਡੱਬੇ ਮਾਰ ਕੇ ਵੀਰ ਕਹਿੰਦਾ ਦੇ ਦਿਆਂਗੇ। ਤੋਰੋਗੇ ਇਹਨੂੰ ਜੀ? ਮੁੱਲ ਇਹਦਾ ਵੀ ਫੋਨ ਤੇ ਹੋਣਾ?
ਹਾਂ ਜੀ, ਮੁੱਲ ਫੋਨ ਤੇ ਹੋਊਗਾ।
ਮੁੱਲ ਦੋਸਤੋ ਇਹਦਾ ਵੀ ਫੋਨ ਤੇ ਹੋਣਾ ਹੈ।
40 ਲੀਟਰ ਦੀ ਆਪਾਂ ਗਾਰੰਟੀ ਕਰਦੇ ਹਾਂ ਦੁੱਧ ਦੀ ਇਹਦੀ, 40 ਲੀਟਰ ਦੀ।
ਠੀਕ ਹੈ ਜੀ। 40 ਲੀਟਰ ਦੀ ਕਹਿੰਦੇ ਇਹ ਗਾਰੰਟੀ ਹੈ, ਕਿਉਂਕਿ ਹਵਾਨਾ ਦੇਖਿਓ ਤੁਸੀਂ, ਸੂ ਤੋਂ ਸਟਾਰਟ ਹੁੰਦਾ ਤੇ ਅੱਗੇ ਧੁੰਨੀ ਤੱਕ ਜਾਂਦਾ ਤੇ ਵੈਹੜ ਤੋਂ ਤੁਰਿਆ ਨਹੀਂ ਜਾਂਦਾ। ਪ੍ਰਿੰਟ ਬਹੁਤ ਚੰਗਾ ਵੈਹੜ ਦਾ, ਹਵਾਨਾ ਤਾਂ ਥਣ ਥੁਣ ਬਹੁਤ ਚੰਗਾ, ਇੱਕੋ ਜਿਹਾ ਗੈਪ ਤੇ ਲੱਗਿਆ ਹੈ। ਢਾਂਚਾ ਹੀ ਬਹੁਤ ਵੈਹੜ ਦਾ ਬਹੁਤ ਚੰਗਾ ਹੈਗਾ। ਮੈਂ ਤੁਹਾਨੂੰ ਨਾ ਦੂਸਰੇ ਪਾਸੇ ਵੀ ਦਿਖਾਉਣਾ ਇਹਦੇ ਹਵਾਨੇ, ਉਹ ਅੱਗੇ ਨਾ ਧੁੰਨੀ ਤੱਕ ਹਵਾਨਾ ਜਾਂਦਾ ਹੈ।
ਨਾਲੇ ਤਾਜ਼ੀ ਸੂਈ ਹੈ ਬਾਈ ਜੀ, ਹਜੇ ਹੁਣ ਕੱਲ ਹੀ ਸੂਈ ਹੈ ਇਹ।
ਠੀਕ ਹੈ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਤਿੰਨ ਨਗ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਤਾਜ਼ੀ ਸੂਈ ਹੈ, ਹੁਣ ਇਹਦੇ ਥੱਲੇ 30 ਲੀਟਰ ਦੁੱਧ ਹੈਗਾ ਤੇ ਨਾਲ ਇਹਦੇ ਦੋ ਗੱਭਣਾਂ ਵਹਿੜਾਂ ਖੜੀਆਂ ਐ। ਤੁਹਾਨੂੰ ਜਿਹੜਾ ਵੀ ਨਗ ਚੰਗਾ ਲੱਗਿਆ, ਨੰਬਰ ਵੀਰ ਦਾ ਸਕਰੀਨ ਤੇ, ਤੁਸੀਂ ਕੰਟੈਕਟ ਕਰ ਲਿਓ। ਪਿੰਡ ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ, ਪਿੰਡ ਲਾਲਿਆਣਾ ਹੈ, ਤਹਿਸੀਲ ਇਸ ਪਿੰਡ ਨੂੰ ਤਲਵੰਡੀ ਸਾਬੋ ਪੈਂਦੀ ਹੈ ਤੇ ਜ਼ਿਲ੍ਹਾ ਬਠਿੰਡਾ ਹੈ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। 9 ਦਿਨਾਂ ਦੀ ਇਹ ਵੀ ਕੱਚੀ।